ਕੰਡੀਸ਼ਨ ਦੇਖਣੀ ਪੈਂਦੀ ਹੈ। ਜੇ ਤਾਂ ਲੱਗਦਾ ਕਿ ਥੋੜੀ ਬਹੁਤੀ ਸੱਟ ਹੈ, ਬਾਹਰ ਹੀ ਟ੍ਰੀਟਮੈਂਟ ਕਰਕੇ ਹੋ ਜੂ, ਤਾਂ ਉੱਥੇ ਟ੍ਰੀਟਮੈਂਟ ਦੇ ਦਈਦਾ, ਤੇ ਜ਼ਿਆਦਾ ਮੇਜਰ ਸੱਟ ਲੱਗੀ ਹੈ ਕਿ ਬਾਹਰ ਨਹੀਂ ਠੀਕ ਹੋ ਸਕਦਾ, ਤਾਂ ਉਹਨੂੰ ਉਰੇ ਲਿਆ ਕੇ ਫਿਰ ਉਹਦਾ ਪ੍ਰੋਪਰ ਟ੍ਰੀਟਮੈਂਟ ਕੀਤਾ ਜਾਂਦਾ। ਉਹ ਦੁੱਧ ਨੂੰ ਵੇਚ ਕੇ ਉਹਨਾਂ ਨੇ ਆਪਣਾ ਪਰਿਵਾਰ ਪਾਲਿਆ ਹੈ। ਤਾਂ ਜਦੋਂ ਗੱਭਣ ਨਹੀਂ ਹੁੰਦੀ ਜਾਂ ਬੱਚਾ ਨਹੀਂ ਹੁੰਦਾ, ਉਹਦੇ ਦੁੱਧ ਨਹੀਂ ਦੇ ਪਾਣ ਜੋਗੀ ਰਹਿੰਦੀ, ਤਾਂ ਉਹਨੂੰ ਬਾਹਰ ਸੜਕਾਂ ਤੇ ਛੱਡ ਦਿੰਦੇ ਨੇ। ਇਹ ਇੱਕ ਮਾਨਵਤਾ ਨਹੀਂ ਹੈਗੀ, ਮਾਨਵਤਾ ਤਾਂ ਅੰਤ ਹੋ ਚੁੱਕਿਆ ਹੈ। ਕਈ ਵਾਰ ਇਹ ਸਾਡੇ ਕੋਲ ਕੇਸ ਆਉਂਦੇ ਆ ਕਿ ਲੋਕ ਗਊ ਘਰ 'ਚ ਬਿਮਾਰ ਹੋ ਗਈ ਨਾ, ਉਹਦਾ ਇਲਾਜ ਕਰਨ ਦੀ ਬਜਾਏ ਉਹਨੂੰ ਸੜਕ ਤੇ ਸਿੱਟ ਜਾਂਦੇ ਆ। ਇਹਨਾਂ ਲੋਕਾਂ ਨੂੰ ਵੀ ਥੋੜਾ ਜਿਹਾ ਸਮਝਣਾ ਚਾਹੀਦਾ ਹੈ ਕਿ ਜੇ ਤੁਸੀਂ ਸਰਕਾਰ ਤੋਂ ਪੈਸਾ ਲੈ ਰਹੇ ਹੋ ਤਾਂ ਉਹਨੂੰ ਸਹੀ ਪਾਸੇ ਲਾਓ, ਨਾ ਕਿ ਆਪਣੇ ਡੈਰੀ ਫਾਰਮ ਖੋਲ ਕੇ ਬੈਠੋ।
ਤੁਹਾਨੂੰ ਕੀ ਮਦਦ ਦਿੱਤੀ ਗਈ ਹੈ ਸਰਕਾਰ ਵੱਲੋਂ?
ਸਾਨੂੰ ਸਰਕਾਰ ਵੱਲੋਂ ਕੋਈ ਮਦਦ ਨਹੀਂ ਦਿੱਤੀ ਜਾਂਦੀ ਜੀ, ਨਾ ਅਸੀਂ ਆਸ ਰੱਖਦੇ ਹਾਂ।
ਕਿਸ ਤਰ੍ਹਾਂ ਦਾ ਉਪਰਾਲਾ ਤੁਹਾਡੇ ਵੱਲੋਂ ਇਸ ਗਰਮੀਆਂ ਦੇ ਵਿੱਚ ਪਸ਼ੂਆਂ ਦੇ, ਬੇਸਹਾਰਾ ਪਸ਼ੂਆਂ ਦੇ ਲਈ ਕੀਤਾ ਜਾਂਦਾ?
ਕੋਈ ਗਾਂ ਗਿਰੀ ਵੀ ਹੈ, ਕੋਈ ਬੱਚਾ ਗਿਰਿਆ ਹੋਇਆ ਹੈ ਬਿਮਾਰ, ਤਾਂ ਉਹਦੇ 'ਚ ਦੇਖਣ 'ਚ ਆਉਂਦਾ ਸੀ ਜ਼ਿਆਦਾਤਰ ਗਊਵੰਸ਼ ਡੀਹਾਈਡਰੇਟ ਹੋ ਕੇ ਪਾਣੀ ਦੀ ਕਮੀ ਕਾਰਨ ਬਿਮਾਰ ਹੋ ਕੇ ਗਿਰ ਜਾਂਦੇ ਸੀ। ਬੜਾ ਦੁੱਖ ਹੋਇਆ ਕਿ ਇਹਨਾਂ ਦੀ ਪਾਣੀ ਦੀ ਵਿਵਸਥਾ ਨਹੀਂ ਅਸੀਂ ਕਰ ਪਾ ਰਹੇ, ਤਾਂ ਉਹਦੇ ਵਾਸਤੇ ਕੁਝ ਕੀਤਾ ਜਾਵੇ। ਅਸੀਂ ਐਵੇਂ ਦੀਆਂ ਪਾਣੀ ਦੀਆਂ ਹੋਦੀਆਂ ਬਣਾਉਣੀਆਂ ਸ਼ੁਰੂ ਕੀਤੀਆਂ ਅੱਜ ਤੋਂ ਅੱਠ ਸਾਲ ਪਹਿਲਾਂ, ਤੇ ਉਹ ਅਲੱਗ-ਅਲੱਗ ਇਲਾਕਿਆਂ 'ਚ ਰੱਖਣੀਆਂ ਸ਼ੁਰੂ ਕੀਤੀਆਂ ਕਿ ਜਿੱਥੇ ਸਾਡੇ ਜਾਣਕਾਰ ਸੀਗੇ, ਉਹਦੇ ਤੇ ਆਪਣਾ ਫੋਨ ਨੰਬਰ ਲਿਖ ਦਿੰਦੇ ਸੀਗੇ, ਸੰਸਥਾ ਦਾ ਨਾਮ, ਕਿ ਜੇ ਕਿਸੇ ਹੋਰ ਨੂੰ ਵੀ ਲੋੜ ਹੈ ਉਹ ਰਖਵਾ ਸਕੇ ਆਪਣੇ ਘਰ ਦੇ ਬਾਹਰ। ਚਾਰ ਸੌ ਤੋਂ ਪੰਜ ਸੌ ਹਰ ਸਾਲ ਲੱਗ ਜਾਂਦੀਆਂ ਨੇ। ਇਹ ਨਹੀਂ ਕਹੀਦਾ ਕਿ ਉਰੋਂ ਆ ਕੇ ਲੈ ਜਾਓ, ਜਿੱਥੇ ਦਾ ਵੀ ਐਡਰੈਸ ਦੇਵੇ, ਭਾਵੇਂ ਸਰਹੰਦ ਵੀ ਕਹੇ, ਗੋਬਿੰਦਗੜ੍ਹ ਵੀ ਕਵੇ, ਨਾਭੇ ਵੀ ਕਵੇ, ਉੱਥੇ ਅਸੀਂ ਆਪ ਹੀ ਰੱਖ ਆਈਦੀ ਹੈ। ਇਹ ਨਹੀਂ ਕਹੀਦਾ ਕਿ ਉਰੇ ਆ ਕੇ ਲੈ ਕੇ ਜਾਓ।
ਇਸ ਤੇ ਲਾਗਤ ਵੀ ਲੱਗਦੀ ਹੋਣੀ, ਖਰਚਾ ਵੀ ਆਉਂਦਾ ਹੋਣਾ, ਉਹਨੂੰ ਕਿਸ ਤਰ੍ਹਾਂ ਮੈਨੇਜ ਕਰਦੇ ਹੋ ਤੇ ਕਿੰਨੀ ਲਾਗਤ ਆਉਂਦੀ ਹੈ?
ਚਾਰ ਸੌ ਰੁਪਏ ਦੇ ਕਰੀਬ ਲਾਗਤ ਆ ਜਾਂਦੀ ਹੈ ਜੀ ਬਣਵਾਉਣ ਤੇ ਤੇ ਪੇਂਟ ਵਗੈਰਾ ਕਰਾਉਣ ਤੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਅਰਥ ਟੀਵੀ, ਮੈਂ ਹਾਂ ਅਭੀ। ਦੋਸਤੋ, ਕਹਿੰਦੇ ਆ ਵੀ ਪਿਆਸੇ ਨੂੰ ਪਾਣੀ ਪਿਲਾਉਣਾ ਤਾਂ ਇੱਕ ਪੁੰਨ ਦਾ ਕੰਮ ਹੁੰਦਾ ਹੈ, ਤੇ ਫਿਰ ਕਿਉਂ ਨਾ ਬੇਸਹਾਰਾ ਬੇਜ਼ੁਬਾਨ ਪਸ਼ੂਆਂ ਨੂੰ ਪਾਣੀ ਪਿਲਾਉਣਾ ਆਪਣਾ ਧਰਮ ਹੈ, ਆਪਣਾ ਫਰਜ਼ ਹੈ। ਤੇ ਉੱਥੇ ਹੀ ਅੱਜ ਅਸੀਂ ਇੱਕ ਅਜਿਹੇ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਤੁਹਾਨੂੰ, ਜਿਸ ਦੇ ਵੱਲੋਂ ਕਿ ਬੇਸਹਾਰਾ ਪਸ਼ੂਆਂ ਦੇ ਲਈ ਇੱਕ ਨੇਕ ਉਪਰਾਲਾ ਕੀਤਾ ਜਾ ਰਿਹਾ, ਇੱਕ ਅਨੋਖਾ ਉਪਰਾਲਾ ਕੀਤਾ ਜਾ ਰਿਹਾ ਹੈ, ਜੋ ਕਿ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਸਭ ਤੋਂ ਪਹਿਲਾਂ ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ Amit Bhanot ਹੈ ਜੀ।
ਸਰ, ਕਿਹੜੀ ਸੰਸਥਾ, ਕਿਹੜੀ ਆਪਣੀ ਐਨਜੀਓ ਦਾ ਨਾਮ ਕੀ ਹੈ?
ਸਾਡੀ ਐਨਜੀਓ ਦਾ ਨਾਮ ਹੈ ਜਨਹਿਤ ਸੇਵਾ ਸਮਿਤੀ।
ਸਰ, ਕਿਸ ਤਰ੍ਹਾਂ ਦਾ ਅਸੀਂ ਸੁਣਿਆ ਬੜਾ ਹੀ ਚੰਗਾ ਉਪਰਾਲਾ ਪਸ਼ੂਆਂ ਦੇ ਲਈ, ਬੇਸਹਾਰਾ ਪਸ਼ੂਆਂ ਦੇ ਲਈ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਹੈ?
ਐਵੇਂ ਜੀ ਸਾਡੀ ਜਨਹਿਤ ਸੇਵਾ ਸਮਿਤੀ ਪਿਛਲੇ ਚੌਦਾਂ ਸਾਲ ਤੋਂ ਪਟਿਆਲੇ ਜ਼ਿਲ੍ਹੇ ਵਿੱਚ ਬੇਸਹਾਰਾ, ਬਿਮਾਰ, ਜ਼ਖਮੀ ਗਊ ਵੰਸ਼ ਜਾਂ ਕੋਈ ਹੋਰ ਜੀਵ ਨੇ, ਉਹਨਾਂ ਦੀ ਸੇਵਾ ਕਰਦੀ ਆ ਰਹੀ ਹੈ। ਉਹਦੇ ਵਾਸਤੇ ਅਸੀਂ ਇਹ ਗਊ ਸੇਵਾ ਕੇਂਦਰ, ਗਊਸ਼ਾਲਾ ਬਣਾਈ ਹੋਈ ਹੈ, ਜਿੱਥੇ ਇਹਨਾਂ ਨੂੰ ਰੱਖ ਕੇ ਅਸੀਂ ਟ੍ਰੀਟਮੈਂਟ ਵਗੈਰਾ ਤੇ ਸੇਵਾ ਕਰਦੇ ਹਾਂ।
ਹੁਣ ਕਿਸ ਤਰ੍ਹਾਂ ਦਾ ਨੇਕ ਉਪਰਾਲਾ ਕੀਤਾ ਜਾ ਰਿਹਾ ਹੈ? ਦੇਖਿਆ ਅਸੀਂ ਅਖਬਾਰਾਂ ਦੇ ਵਿੱਚ ਵੀ ਤੁਹਾਡੀ ਇਸ ਦੀ ਜਿਹੜੀ ਕੀ ਹੈ ਉਪਰਾਲੇ ਦੀ ਉਹ ਆਪਾਂ ਕਹਿ ਲਈਏ ਵੀ ਉਹ ਦਿਖਾਇਆ ਗਿਆ ਵੀ ਇਸ ਤਰ੍ਹਾਂ ਦਾ ਉਪਰਾਲਾ, ਕਿਸ ਤਰ੍ਹਾਂ ਦਾ ਉਪਰਾਲਾ ਤੁਹਾਡੇ ਵੱਲੋਂ ਇਸ ਗਰਮੀਆਂ ਦੇ ਵਿੱਚ ਪਸ਼ੂਆਂ ਦੇ, ਬੇਸਹਾਰਾ ਪਸ਼ੂਆਂ ਦੇ ਲਈ ਕੀਤਾ ਜਾ ਰਿਹਾ?
ਬ੍ਰਦਰ, ਐਵੇਂ ਹੈ, ਜਦੋਂ ਅਸੀਂ ਬਾਹਰ ਸੇਵਾ ਕਰਨ ਜਾਂਦੇ ਹਾਂ, ਕਾਲ ਆਉਂਦੀ ਹੈ ਗਰਮੀਆਂ 'ਚ ਕਿ ਕੋਈ ਗਾਂ ਗਿਰੀ ਹੋਈ ਹੈ, ਕੋਈ ਬੱਚਾ ਗਿਰਿਆ ਹੋਇਆ ਬਿਮਾਰ, ਤਾਂ ਉਹਦੇ 'ਚ ਦੇਖਣ 'ਚ ਆਉਂਦਾ ਸੀ ਜ਼ਿਆਦਾਤਰ ਗਊਵੰਸ਼ ਡੀਹਾਈਡਰੇਟ ਹੋ ਕੇ ਪਾਣੀ ਦੀ ਕਮੀ ਕਾਰਨ ਬਿਮਾਰ ਹੋ ਕੇ ਗਿਰ ਜਾਂਦੇ ਸੀ, ਕਿਉਂਕਿ ਖਾਣ ਨੂੰ ਕੁਛ ਨਾ ਕੁਛ ਤਾਂ ਮਿਲ ਜਾਂਦਾ, ਪੀਣ ਨੂੰ ਪਾਣੀ ਨਹੀਂ ਮਿਲ ਪਾਉਂਦਾ ਸੀ ਉਹਨਾਂ ਨੂੰ। ਜਦੋਂ ਇਹ ਦੇਖਿਆ ਤਾਂ ਬੜਾ ਦੁੱਖ ਹੋਇਆ ਕਿ ਇਹਨਾਂ ਦੀ ਪਾਣੀ ਦੀ ਵਿਵਸਥਾ ਨਹੀਂ ਅਸੀਂ ਕਰ ਪਾ ਰਹੇ, ਤਾਂ ਉਹਦੇ ਵਾਸਤੇ ਕੁਛ ਕੀਤਾ ਜਾਵੇ। ਤਾਂ ਅਸੀਂ ਐਵੇਂ ਦੀਆਂ ਪਾਣੀ ਦੀਆਂ ਹੋਦੀਆਂ ਬਣਾਉਣੀਆਂ ਸ਼ੁਰੂ ਕੀਤੀਆਂ ਅੱਜ ਤੋਂ ਅੱਠ ਸਾਲ ਪਹਿਲਾਂ, ਤੇ ਉਹ ਅਲੱਗ-ਅਲੱਗ ਇਲਾਕਿਆਂ 'ਚ ਰੱਖਣੀਆਂ ਸ਼ੁਰੂ ਕੀਤੀਆਂ ਕਿ ਜਿੱਥੇ ਸਾਡੇ ਜਾਣਕਾਰ ਸੀਗੇ, ਉਹਦੇ ਤੇ ਆਪਣਾ ਫੋਨ ਨੰਬਰ ਲਿਖ ਦਿੰਦੇ ਸੀਗੇ, ਸੰਸਥਾ ਦਾ ਨਾਮ, ਕਿ ਜੇ ਕਿਸੇ ਹੋਰ ਨੂੰ ਵੀ ਲੋੜ ਹੈ ਉਹ ਰਖਵਾ ਸਕੇ ਆਪਣੇ ਘਰ ਦੇ ਬਾਹਰ। ਤਾਂ ਉਹਦਾ ਵਧੀਆ ਰਿਸਪੌਂਸ ਮਿਲਿਆ ਸਾਨੂੰ, ਲੋਕਾਂ ਦੀ ਕਾਲ ਆਉਣ ਲੱਗ ਗਈ ਕਿ ਸਾਡੇ ਘਰ ਦੇ ਬਾਹਰ ਵੀ ਰਖਾ ਦਿਓ, ਉਰੇ ਪਸ਼ੂ ਆਉਂਦੇ ਨੇ, ਪਾਣੀ ਪੀ ਲੈਣਗੇ। ਤਾਂ ਉਹਦੇ ਪੋਜ਼ੀਟਿਵ ਰਿਸਪੌਂਸ ਮਿਲਿਆ ਸਾਨੂੰ।
ਜੀ ਬਿਲਕੁਲ। ਤੁਸੀਂ ਹੁਣ ਜੇਕਰ ਆਪਾਂ ਗੱਲ ਕਰੀਏ ਕਿੰਨੀ ਕੀ ਇਹ ਗਮਲੇ ਦੇ ਆਕਾਰ ਦੀਆਂ ਤੁਸੀਂ ਟੈਂਕੀਆਂ ਬਣਾ ਕੇ ਪੂਰੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਰੱਖ ਰਹੇ ਹੋ, ਕਿੰਨੀ ਕੀ ਟੈਂਕੀਆਂ ਰੱਖ ਰਹੇ ਹੋ?
ਇਹ ਤਕਰੀਬਨ ਚਾਰ ਸੌ ਤੋਂ ਪੰਜ ਸੌ ਹਰ ਸਾਲ ਲੱਗ ਜਾਂਦੀਆਂ ਨੇ।
ਬਿਲਕੁਲ ਨਿःਸ਼ੁਲਕ ਰੱਖ ਰਹੇ ਹੋ?
ਨਿःਸ਼ੁਲਕ ਰੱਖੀ ਦੀ ਹੈ ਜੀ, ਕਿਸੇ ਤੋਂ ਕੋਈ ਚਾਰਜਿਸ ਨਹੀਂ ਲਈਦਾ। ਇਹ ਨਹੀਂ ਕਹੀਦਾ ਕਿ ਉਰੋਂ ਆ ਕੇ ਲੈ ਜਾਓ, ਜਿੱਥੇ ਦਾ ਵੀ ਐਡਰੈਸ ਦੇਵੇ, ਭਾਵੇਂ ਸਰਹੰਦ ਵੀ ਕਹੇ, ਗੋਬਿੰਦਗੜ੍ਹ ਵੀ ਕਵੇ, ਨਾਭੇ ਵੀ ਕਵੇ, ਉੱਥੇ ਅਸੀਂ ਆਪ ਹੀ ਰੱਖ ਆਈਦੀ ਹੈ। ਇਹ ਨਹੀਂ ਕਹੀਦਾ ਕਿ ਉਰੇ ਆ ਕੇ ਲੈ ਕੇ ਜਾਓ।
ਜਿਸ ਤਰ੍ਹਾਂ ਕਿ ਆਪਾਂ ਦੇਖਦੇ ਹਾਂ ਇੰਨੀ ਬੜੀ ਤੁਸੀਂ ਆਕਾਰ ਦੀ ਬਿਲਕੁਲ ਸੀਮਿੰਟ ਦੀ ਬਣੀਆਂ ਹੋਈਆਂ, ਇਸ ਤੇ ਲਾਗਤ ਵੀ ਲੱਗਦੀ ਹੋਣੀ, ਖਰਚਾ ਵੀ ਆਉਂਦਾ ਹੋਣਾ, ਉਹਨੂੰ ਕਿਸ ਤਰ੍ਹਾਂ ਮੈਨੇਜ ਕਰਦੇ ਹੋ ਤੇ ਕਿੰਨੀ ਲਾਗਤ ਆਉਂਦੀ ਹੈ?
ਇਹਦੇ ਤੇ ਤਕਰੀਬਨ ਚਾਰ ਸੌ ਰੁਪਏ ਦੇ ਕਰੀਬ ਲਾਗਤ ਆ ਜਾਂਦੀ ਹੈ ਜੀ ਬਣਵਾਉਣ ਤੇ ਤੇ ਪੇਂਟ ਵਗੈਰਾ ਕਰਾਉਣ ਤੇ। ਤੇ ਇਹਦੇ ਤੇ ਚਾਰਜਿਸ ਹੈ ਜਿਹੜੇ, ਉਹ ਆਪਾਂ ਕਿਸੇ ਤੋਂ ਚਾਰਜ ਤਾਂ ਕਰਦੇ ਨਹੀਂ। ਸਾਡੇ ਮੈਂਬਰਸ ਹੈ ਤਕਰੀਬਨ ਤਿੰਨ ਸੌ ਤੋਂ ਚਾਰ ਸੌ, ਉਹੀ ਕੰਟਰੀਬਿਊਟ ਕਰਦੇ ਹੈ, ਉਸੇ ਨਾਲ ਇਹ ਬਣਵਾ ਕੇ ਰਖਾਈਆਂ ਜਾਂਦੀਆਂ।
ਜੀ ਬਿਲਕੁਲ, ਹੋਰ ਵੀ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਆਪਾਂ ਅਕਸਰ ਦੇਖਦੇ ਹਾਂ ਜਿਹੜੇ ਪਸ਼ੂ ਹੁੰਦੇ ਨੇ ਬੇਸਹਾਰਾ ਹੁੰਦੇ ਨੇ, ਜਿਹੜੇ ਕਿ ਲੋਕ ਛੱਡ ਦਿੰਦੇ ਨੇ ਜਾਂ ਫਿਰ ਅਕਸਰ ਇੱਧਰ ਉੱਧਰ ਜਿਹੜੀ ਕਿ ਆਪਣੀ ਭੋਜਨ ਦੇ ਲਈ, ਆਪਣੀ ਪਿਆਸ ਬੁਝਾਉਣ ਦੇ ਲਈ ਜਗ੍ਹਾ ਜਗ੍ਹਾ ਤਲਾਸ਼ ਕਰਦੇ ਨੇ ਪਾਣੀ ਦੀ, ਉਹ ਅਕਸਰ ਪਾਣੀ ਦੀ ਕਮੀ ਦੇ ਨਾਲ ਡੀਹਾਈਡਰੇਟ ਹੋ ਜਾਂਦੇ ਨੇ ਤੇ ਉਹਨਾਂ ਨੂੰ ਪਾਣੀ ਦੀ ਕਮੀ ਦੇ ਨਾਲ ਬਹੁਤ ਹੀ ਜ਼ਿਆਦਾ ਕਹਿ ਲਈਏ ਕਿ ਆਪਾਂ ਥਕਾਨ ਹੋ ਜਾਂਦੀ ਹੈ ਜਾਂ ਫਿਰ ਬ- ਪਿਆਸ ਦੇ ਨਾਲ ਕਈ ਵਾਰ ਉਹਨੂੰ ਉਹਨਾਂ ਨੂੰ ਖਤਰਾ ਵੀ ਹੁੰਦਾ ਵੀ ਕਿਤੇ ਉਹਨਾਂ ਦੀ ਜਾਨ ਨਾ ਚਲੀ ਜਾਵੇ। ਉਸ ਲਈ ਇਸ ਲਈ ਇਸ ਵਿ- ਸ਼ਖਸੀਅਤ ਵੱਲੋਂ ਜਿਹੜੇ ਕਿ ਅਮਿਤ ਜੀ ਨੇ, ਇਹਨਾਂ ਵੱਲੋਂ ਆਪਣੀ ਇੱਕ ਸ- ਸੇਵਾ ਸਮਿਤੀ ਹੈ, ਜਨਹਿਤ ਸੇਵਾ ਸਮਿਤੀ ਵੱਲੋਂ ਇੱਕ ਨੇਕ ਉਪਰਾਲਾ ਕੀਤਾ ਜਾ ਰਿਹਾ, ਜਿੱਥੇ ਕਿ ਪੰਜ ਸੌ ਗਮਲੇ ਦੇ ਆਕਾਰ ਦੀਆਂ ਟੈਂਕੀਆਂ ਪਾਣੀ ਭਰ ਕੇ ਜਿਹੜੇ ਕੀ ਹੈ ਉਹ ਥਾਂ ਥਾਂ ਰੱਖੀ ਜਾਣਗੀਆਂ। ਉੱਥੇ ਹੀ ਇੱਕ ਬੜੀ ਅਹਿਮ ਗੱਲ ਜਿਹੜੀ ਕਿ ਆਪਾਂ ਲੋਕਾਂ ਦੇ ਲਈ ਕਹਿ ਲਈਏ, ਸਾਡੇ ਵੱਲੋਂ ਵੀ ਇੱਕ ਗੁਜ਼ਾਰਿਸ਼ ਹੈ ਇਹਨਾਂ ਵੱਲੋਂ ਤਾਂ ਨੇਕ ਉਪਰਾਲਾ ਕਰ ਦਿੱਤਾ ਜਾ ਰਿਹਾ ਹੈ, ਜਗ੍ਹਾ ਜਗ੍ਹਾ ਪੂਰੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਇਹ ਪਾਣੀ ਦੀ ਟੈਂਕੀਆਂ ਰੱਖ ਦੇਣਗੇ, ਪਰ ਉੱਥੇ ਤੁਹਾਡਾ ਇਹ ਸਭ ਤੋਂ ਬੜਾ ਫਰਜ਼ ਹੈ ਕਿ ਤੁਸੀਂ ਉਸ ਪਾਣੀ ਦੀ ਟੈਂਕੀ ਨੂੰ ਹਰ ਰੋਜ਼ ਸਾਫ਼ ਕਰਕੇ ਉਸ ਦੇ ਵਿੱਚ ਸਾਫ਼ ਪਾਣੀ ਭਰ ਕੇ ਉਹ ਪਸ਼ੂਆਂ ਨੂੰ ਮੁਹੱਈਆ ਕਰਾਉਣ, ਕਿਉਂਕਿ ਹੁਣ ਪਸ਼ੂ ਤਾਂ ਆਪ ਸਾਫ਼ ਨਹੀਂ ਕਰ ਸਕਦੇ ਤੇ ਇਹਨਾਂ ਵੱਲੋਂ ਵੀ ਆਪ ਹੁਣ ਡੇਲੀ ਡੇਲੀ ਰੂਟੀਨ ਦੇ ਵਿੱਚ ਨਹੀਂ ਇਹ ਜਾ ਸਕਦੇ ਵੀ ਸਾਫ਼ ਕਰਨ। ਉੱਥੇ ਤੁਹਾਡਾ ਫਰਜ਼ ਬਣਦਾ, ਤੁਹਾਡਾ ਧਰਮ ਬਣਦਾ ਪਸ਼ੂਆਂ ਦੇ ਲਈ ਇਹ ਸੇਵਾ ਕਰਨਾ, ਪਾਣੀ ਨੂੰ ਡੇਲੀ ਸਾਫ਼ ਕਰਕੇ, ਗਮਲੇ ਨੂੰ ਡੇਲੀ ਸਾਫ਼ ਕਰਕੇ ਉਸ ਦੇ ਵਿੱਚ ਦੁਬਾਰਾ ਪਾਣੀ ਭਰਨਾ, ਅਤੇ ਪਸ਼ੂ ਉਸ ਪਾਣੀ ਨੂੰ ਵੀ ਤਾਂ ਹੀ ਪੀਣਗੇ, ਉਹ ਵੀ ਕਦੇ ਗੰਦਾ ਪਾਣੀ ਨਹੀਂ ਪੀਂਦੇ। ਆਪਾਂ ਹੋਰ ਵੀ ਇਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਇਹ ਤੁਹਾਡੀ ਗਊਸ਼ਾਲਾ, ਅਸੀਂ ਹਰ ਤਰ੍ਹਾਂ ਦੇ ਉਰੇ ਆਪਾਂ ਕਹਿ ਲਈਏ ਪਸ਼ੂ ਦਿਖ ਰਹੇ ਨੇ, ਜਾਨਵਰ ਦਿਖ ਰਹੇ ਨੇ। ਬੰਦਰ ਦੀ ਗੱਲ ਕਰ ਲਈਏ, ਕੁੱਤੇ ਦੀ ਗੱਲ ਕਰ ਲਈਏ ਜਾਂ ਫਿਰ ਗਊਆਂ ਦੀ ਗੱਲ ਕਰ ਲਈਏ, ਮੁਰਗਿਆਂ ਦੀ ਗੱਲ ਕਰ ਲਈਏ, ਹਰ ਤਰ੍ਹਾਂ ਦੇ ਪਸ਼ੂ ਰੱਖੇ ਗਏ ਨੇ ਤੁਹਾਡੇ ਵੱਲੋਂ। ਹੋਰ ਕੀ ਕੀ ਸੇਵਾ ਕੀਤੀ ਜਾਂਦੀ ਹੈ? ਇਹ ਕੀ ਮਤਲਬ ਬੇਸਹਾਰਾ ਪਸ਼ੂ ਨੂੰ ਇਹ ਕਿਸ ਤਰ੍ਹਾਂ ਇਹਨਾਂ ਨੂੰ ਅਡੋਪਟ ਕਰਦੇ ਹੋ, ਕਿਵੇਂ?
ਐਵੇਂ ਹੀ ਸਾਨੂੰ ਕਾਲ ਆ ਜਾਂਦੀ ਹੈ ਕਿਤੇ ਵੀ ਕੋਈ ਗਊ ਵੰਸ਼ ਜਾਂ ਕੋਈ ਵੀ ਜਾਨਵਰ ਬਿਮਾਰ ਜ਼ਖਮੀ ਪਿਆ ਹੈ, ਤਾਂ ਉਹਨੂੰ ਸਾਡੇ ਕੋਲ ਐਂਬੂਲੈਂਸਾਂ ਨੇ ਦੋ, ਉਹ ਜਾਂਦੀਆਂ ਨੇ ਤੇ ਚੱਕ ਕੇ ਉਰੇ ਲਿਆਂਦੀਆਂ ਨੇ। ਉਹਦੀ ਕੰਡੀਸ਼ਨ ਦੇਖਣੀ ਪੈਂਦੀ ਹੈ। ਜੇ ਤਾਂ ਲੱਗਦਾ ਕਿ ਥੋੜ੍ਹੀ ਬਹੁਤੀ ਸੱਟ ਹੈ, ਬਾਹਰ ਹੀ ਟਰੀਟਮੈਂਟ ਕਰਕੇ ਹੋ ਜੂ, ਤਾਂ ਉੱਥੇ ਹੀ ਟਰੀਟਮੈਂਟ ਦੇ ਦਈਦਾ, ਤੇ ਜ਼ਿਆਦਾ ਮੇਜਰ ਸੱਟ ਲੱਗੀ ਹੈ ਕਿ ਬਾਹਰ ਨਹੀਂ ਠੀਕ ਹੋ ਸਕਦਾ, ਤਾਂ ਉਹਨੂੰ ਉਰੇ ਲਿਆ ਕੇ ਫਿਰ ਉਹਦਾ ਪ੍ਰੋਪਰ ਟਰੀਟਮੈਂਟ ਕੀਤਾ ਜਾਂਦਾ।
ਉਹਨਾਂ ਲੋਕਾਂ ਲਈ ਕੀ ਕਹਿਣਾ ਚਾਹੋਗੇ ਜੋ ਅਕਸਰ ਇਹਨਾਂ ਦੀ ਸੇਵਾ ਤਾਂ ਕਰਨੀ ਦੂਰ, ਪਰ ਇਹਨਾਂ ਨੂੰ ਬੇਸਹਾਰਾ ਪਸ਼ੂਆਂ ਨੂੰ, ਬੇਜ਼ੁਬਾਨ ਪਸ਼ੂਆਂ ਨੂੰ ਛੱਡ ਦਿੰਦੇ ਨੇ ਇੱਧਰ ਉੱਧਰ?
ਦੇਖੋ, ਇਹ ਤਾਂ ਉਹਨਾਂ ਨੂੰ ਆਪ ਹੀ ਸੋਚਣਾ ਚਾਹੀਦਾ, ਜਿਹੜੀ ਗਾਂ ਨੇ ਜਾਂ ਜਿਹੜੇ ਜੀਵ ਨੇ ਦੁੱਧ ਦਿੱਤਾ, ਗਾਂ ਲਾ ਲਓ, ਮੱਝ ਲਾ ਲਓ, ਕੋਈ ਵੀ ਪਸ਼ੂ ਹੈ, ਉਹ ਦੁੱਧ ਨੂੰ ਵੇਚ ਕੇ ਉਹਨਾਂ ਨੇ ਆਪਣਾ ਪਰਿਵਾਰ ਪਾਲਿਆ। ਤਾਂ ਜਦੋਂ ਗੱਭਣ ਨਹੀਂ ਹੁੰਦੀ ਜਾਂ ਬੱਚਾ ਨਹੀਂ ਹੁੰਦਾ, ਉਹਦੇ ਦੁੱਧ ਨਹੀਂ ਦੇ ਪਾਉਣ ਜੋਗੀ ਰਹਿੰਦੀ, ਤਾਂ ਉਹਨੂੰ ਬਾਹਰ ਸੜਕਾਂ ਤੇ ਛੱਡ ਦਿੰਦੇ ਨੇ। ਇਹ ਇੱਕ ਮਾਨਵਤਾ ਨਹੀਂ ਹੈਗੀ, ਮਾਨਵਤਾ ਦਾ ਅੰਤ ਹੋ ਚੁੱਕਿਆ ਹੈ ਜਿਹੜਾ ਲੋਕ ਇਹ ਕੰਮ ਕਰ ਰਹੇ ਨੇ। ਅੱਜ ਕੱਲ੍ਹ ਤਾਂ ਲੋਕ ਕਈ ਵਾਰ ਇਹ ਸਾਡੇ ਕੋਲ ਕੇਸ ਆਉਂਦੇ ਆ ਕਿ ਲੋਕ ਗਊ ਘਰ 'ਚ ਬਿਮਾਰ ਹੋ ਗਈ ਨਾ, ਉਹਦਾ ਇਲਾਜ ਕਰਨ ਦੀ ਬਜਾਏ ਉਹਨੂੰ ਸੜਕ ਤੇ ਸਿੱਟ ਆਉਂਦੇ ਆ।
ਉਂਝ ਤਾਂ ਲੋਕ ਕੀ ਨਾਮ ਹੈ ਗਊ ਨੂੰ ਮਾਤਾ ਮੰਨਦੇ ਨੇ, ਪਰ ਘਰ ਦੇ ਵਿੱਚ ਪੂਜਾ ਕਰਦੇ ਨੇ, ਪਰ ਗਊਆਂ ਨੂੰ ਮਾਤਾ ਨੂੰ ਜਿਹਨਾਂ ਆਪਾਂ ਅਸਲ ਦੇ ਵਿੱਚ ਕਹਿ ਲਈਏ ਕਿ ਆਪਾਂ ਮਾਤਾ ਕਹਿ ਲੈਂਦੇ ਹਾਂ ਇਹਨਾਂ ਨੂੰ, ਤੇਤੀ ਕਰੋੜ ਦੇਵੀ ਦੇਵਤਾ ਇਹਨਾਂ ਦੇ ਵਿੱਚ, ਉਹਨਾਂ ਨੂੰ ਤੁਸੀਂ ਅਵਾਰਾ ਛੱਡ ਦਿੰਦੇ ਹੋ।
ਦੇਖੋ, ਇਹ ਜਿਹੜੀ ਆਸਥਾ ਦੀ ਗੱਲ ਹੈ, ਸਾਰੇ ਤਾਂ ਨਹੀਂ ਇੱਕ ਸਾਰ ਦੇ ਹੁੰਦੇ, ਪਰ ਜਿਹੜੇ ਲੋਕ ਸਿਰਫ ਦਿਨ ਤਿਉਹਾਰ ਤੇ ਜਿਨ੍ਹਾਂ ਨੂੰ ਗਊ ਯਾਦ ਆਉਂਦੀ ਹੈ, ਉਹਨਾਂ ਨੂੰ ਵੀ ਥੋੜ੍ਹਾ ਸੋਚਣਾ ਚਾਹੀਦਾ ਹੈ। ਖਾਸ ਕਰ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਹੈ, ਜਿਹੜਾ ਲੱਖਾਂ ਕਰੋੜਾਂ ਰੁਪਏ ਗਊ ਸੈਸ ਵਸੂਲ ਰਿਹਾ ਪੰਜਾਬ ਤੋਂ, ਪੰਜਾਬ ਦੀ ਜਨਤਾ ਤੋਂ। ਹਰ ਚੀਜ਼ ਤੇ ਗਊ ਸੈਸ ਹੈ, ਜੇ ਕਿਸੇ ਵੀ ਚੀਜ਼ ਤੇ ਤੁਸੀਂ ਕਹੋਗੇ, ਜਨਮ ਮੌਤ ਦੇ ਸਰਟੀਫਿਕੇਟ ਤੱਕ ਤੇ ਗਊ ਸੈਸ ਹੈ। ਆਖਰ ਉਹ ਗਊ ਸੈਸ ਦਾ ਪੈਸਾ ਸਿਰਫ ਐਸੀ ਸਰਕਾਰੀ ਗਊਸ਼ਾਲਾਵਾਂ ਨੂੰ ਕਿਉਂ ਦਿੰਦੇ ਨੇ ਜਿੱਥੇ ਵਧੇਰੇ ਗਊ ਵੰਸ਼ ਦੁੱਧ ਵਾਲੇ ਰੱਖ ਕੇ ਉਹਨਾਂ ਨੇ ਚੰਗੀਆਂ ਨਸਲਾਂ ਦੇ ਰੱਖ ਕੇ ਵਪਾਰ ਚਲਾ ਰਹੇ ਨੇ ਤੇ ਸਰਕਾਰ ਤੋਂ ਲੱਖਾਂ ਰੁਪਏ ਦੀ ਗ੍ਰਾਂਟ ਵੀ ਲੈ ਰਹੇ ਨੇ। ਜੇਕਰ ਉਹਨਾਂ ਨੂੰ ਤੁਸੀਂ ਕੋਈ ਬਿਮਾਰ ਗਊ ਵੰਸ਼ ਰੱਖਣ ਛੱਡਣ ਨੂੰ ਕਹਿ ਦੋ ਜਾਂ ਕਹਿ ਦੋ ਕਿ ਪਏ ਹੈ, ਉਹ ਸਾਡੇ ਵਰਗਿਆਂ ਦਾ ਨੰਬਰ ਦੇ ਦੇਣਗੇ।
ਤੇ ਇਹਨਾਂ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਸਮਝਣਾ ਚਾਹੀਦਾ ਹੈ ਕਿ ਜੇ ਤੁਸੀਂ ਸਰਕਾਰ ਤੋਂ ਪੈਸਾ ਲੈ ਰਹੇ ਹੋ ਤਾਂ ਉਹਨੂੰ ਸਹੀ ਪਾਸੇ ਲਾਓ, ਨਾ ਕਿ ਆਪਣੇ ਡੈਰੀ ਫਾਰਮ ਖੋਲ੍ਹ ਕੇ ਬੈਠੋ।
ਜੇ ਸਰਕਾਰ ਦੀ ਵੀ ਗੱਲ ਕਰੀਏ, ਤੁਹਾ- ਤੁਹਾਨੂੰ ਕੀ ਮਦਦ ਦਿੱਤੀ ਗਈ ਹੈ ਸਰਕਾਰ ਵੱਲੋਂ?
ਸਾਨੂੰ ਸਰਕਾਰ ਵੱਲੋਂ ਕੋਈ ਮਦਦ ਨਹੀਂ ਦਿੱਤੀ ਜਾਂਦੀ ਜੀ, ਨਾ ਅਸੀਂ ਆਸ ਰੱਖਦੇ ਹਾਂ। ਸਾਨੂੰ ਪਤਾ ਹੈ ਕਿ ਅਸੀਂ ਇੱਕ ਧਰਮ ਦਾ ਕੰਮ ਕਰ ਰਹੇ ਹਾਂ, ਇੱਕ ਮਾਨਵਤਾ ਦਾ ਕੰਮ ਕਰ ਰਹੇ ਹਾਂ, ਤਾਂ ਭਗਵਾਨ ਸਾਡੀ ਮਦਦ ਖੁਦ ਆਪ ਕਰਦੇ ਨੇ ਹਰ ਪਾਸਿਓਂ।
ਇੱਕ ਜ਼ਰੂਰੀ ਗੱਲ ਹੋਰ ਕਰਨਾ ਚਾਹਾਂਗਾ, ਜਿਸ ਤਰ੍ਹਾਂ ਹੁਣ ਤੁਸੀਂ ਆਪ ਦਾ ਕੰਮ ਤਾਂ ਕਰ ਦੋਗੇ, ਜਗ੍ਹਾ ਜਗ੍ਹਾ ਜਾ ਕੇ ਘਰਾਂ ਦੇ ਬਾਹਰ ਜਾਂ ਕਿਸੇ ਐਸੀ ਜਗ੍ਹਾ ਜਿੱਥੇ ਪਸ਼ੂ ਪਿਆਸੇ ਨੇ, ਉੱਥੇ ਜਾ ਕੇ ਤੁਸੀਂ ਇਹ ਗਮਲੇ ਦੇ ਆਕਾਰ ਦੇ ਜੋ ਕਿ ਟੈਂਕੀਆਂ ਪਾਣੀ ਵਿੱਚ ਭਰ ਕੇ ਰੱਖ ਦੋਗੇ। ਉਸ ਤੋਂ ਬਾਅਦ ਤੁਸੀਂ ਲੋਕਾਂ ਨੂੰ ਕੀ ਗੁਜ਼ਾਰਿਸ਼ ਕਰਨਾ ਚਾਹੋਗੇ? ਉਸ ਤੋਂ ਅੱਗੇ ਤਾਂ ਕੰਮ ਤਾਂ ਲੋਕਾਂ ਦਾ, ਕੀ ਗੁਜ਼ਾਰਿਸ਼ ਕਰਨਾ ਚਾਹੋਗੇ ਲੋਕ?
ਦੇਖੋ, ਮੈਕਸਿਮਮ ਜਿਹੜੀਆਂ ਇਹ ਰੱਖੀਆਂ ਜਾਂਦੀਆਂ ਨੇ ਨਾ, ਉਹ ਐਸੇ ਲੋਕ ਹੀ ਰਖਾਉਂਦੇ ਆ ਜਿਨ੍ਹਾਂ ਨੂੰ ਜੀਵਾਂ ਪ੍ਰਤੀ ਪ੍ਰੇਮ ਹੈ। ਉਹਨਾਂ ਦੀ ਕਾਲ ਆਉਂਦੀ ਹੈ ਸਾਨੂੰ ਕਿ ਸਾਡੇ ਘਰ ਦੇ ਬਾਹਰ ਰੱਖ ਦਿਓ, ਅਸੀਂ ਸਾਫ਼ ਕਰਕੇ ਉਹਨੂੰ ਭਰਾਂਗੇ। ਸਾਡੀ ਰੋ- ਕੋਸ਼ਿਸ਼ ਵੀ ਰਹਿੰਦੀ ਹੈ ਕਿ ਮਹੀਨੇ 'ਚ ਇੱਕ ਅੱਧਾ ਚੱਕਰ ਐਸੀ ਹਰ ਜਗ੍ਹਾ ਤੇ ਲਗਾਇਆ ਜਾਵੇ ਜਾਂ ਸਾਡੇ ਮੈਂਬਰ ਵੱਲੋਂ ਕਿ ਨਿਗਰਾਨੀ ਰੱਖੀ ਜਾਵੇ, ਉਹ ਭਰੀ ਵੀ ਜਾ ਰਹੀ ਹੈ ਜਾਂ ਐਵੇਂ ਖਰਾਬ ਪਈ ਹੈ। ਜੇ ਉਹ ਲੱਗਦਾ ਸਾਨੂੰ ਕਿ ਉਹ ਠੀਕ ਕੰਡੀਸ਼ਨ 'ਚ ਨਹੀਂ, ਤਾਂ ਉੱਥੋਂ ਚੱਕ ਕੇ ਉਹਨੂੰ ਜਿੱਥੇ ਸਹੀ ਜਗ੍ਹਾ ਉੱਥੇ ਰਖਵਾ ਦਿੱਤਾ ਜਾਂਦਾ।
ਅਹ ਜੇਕਰ ਲੋਕ ਤੁਹਾਡੇ ਨਾਲ ਜੁੜਨਾ ਚਾਹੁੰਦੇ ਆ, ਕਿਸੇ ਤਰ੍ਹਾਂ ਦੀ ਤੁਹਾਡੇ ਤੋਂ ਸੇਵਾ ਲੈਣਾ ਚਾਹੁੰਦੇ ਆ, ਜੇਕਰ ਕੋਈ ਲੋੜਵੰਦ ਹੈ, ਕਿਸੇ ਪਸ਼ੂ ਉਹਨਾਂ ਦੇ ਆਲੇ ਦੁਆਲੇ ਹੈ, ਤੁਹਾਡੇ ਨਾਲ ਜੁੜਨਾ ਚਾਹੁੰਦੇ ਆ, ਉਹਨੂੰ ਆਪਣਾ ਇੱਕ ਵਾਰ ਕੰਟੈਕਟ ਨੰਬਰ ਜ਼ਰੂਰ ਦੱਸ ਦਿਓ, ਕਿਸ ਤਰ੍ਹਾਂ ਸੰਪਰਕ ਕਰਨਗੇ ਤੁਹਾਨੂੰ ਉਹ ਵੀ ਦੱਸ ਦਿਓ।
ਹਾਂਜੀ, ਸਾਡਾ ਗਊ ਸੇਵਾ ਕੇਂਦਰ ਗਊਸ਼ਾਲਾ ਸਨੌਰ ਰੋਡ ਤੇ ਦਾਣਾ ਮੰਡੀ ਦੇ ਕੋਲ, ਨੇੜੇ ਸਰਕਾਰੀ ਨਗਰ ਨਿਗਮ ਦੀ ਵੀ ਗਊਸ਼ਾਲਾ ਹੈ। ਤੇ ਫੋਨ ਨੰਬਰ ਹੈ nine three five six seven nine triple zero five, nine three five six seven nine triple zero five। ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ ਜੇ ਵੀ ਕੋਈ ਕੋਈ ਤੁਹਾਨੂੰ ਸੜਕ ਤੇ ਬਿਮਾਰ, ਜ਼ਖਮੀ ਗਊਵੰਸ਼ ਜਾਂ ਕੋਈ ਜੀਵ ਦਿਖਦਾ।
ਜੀ ਬਿਲਕੁਲ ਅਮਿਤ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਸਕਦੇ ਹੋ ਅਸੀਂ ਇਹਨਾਂ ਦੀ ਗਊਸ਼ਾਲਾ ਦੇ ਮੌਜੂਦ ਵਿੱਚ ਮੌਜੂਦ ਹੈ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਪਸ਼ੂ ਜਿਹੜੇ ਕਿ ਉਰੇ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਜਿਹੜੇ ਕਿ ਪਸ਼ੂ ਨੇ, ਇਹ ਵੀ ਚਾਰਾ ਖਾ ਰਹੇ ਨੇ। ਹਰ ਤਰੀਕੇ ਦੀ ਹਰ ਤਰੀਕੇ ਦੀ ਸੇਵਾ ਕੀਤੀ ਜਾਂਦੀ ਹੈ। ਜੇਕਰ ਕੋਈ ਪਸ਼ੂ ਅਵਾਰਾ ਹੁੰਦਾ ਤਾਂ ਉਹਨੂੰ ਅਡੋਪਟ ਕਰ ਲਿੱਤਾ ਜਾਂਦਾ, ਜੇਕਰ ਕੋਈ ਪਸ਼ੂ ਜ਼ਖਮੀ ਹੁੰਦਾ ਤਾਂ ਉਹਦਾ ਇਲਾਜ ਕੀਤਾ ਜਾਂਦਾ, ਉਹਨੂੰ ਮੁੱਢਲੀ ਸਹਾਇਤਾ ਦਿੱਤੀ ਜਾਂਦੀ ਹੈ ਤੇ ਜੇਕਰ ਕੋਈ ਪਸ਼ੂ ਪਿਆਸਾ ਹੈ ਤਾਂ ਉਹਨੂੰ ਪਾਣੀ ਵੀ ਮੁਹੱਈਆ ਕਰਵਾਇਆ ਜਾਂਦਾ ਹੈ। ਇਸੇ ਤਰ੍ਹਾਂ ਦੀ ਹੋਰ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਅਰਥ ਟੀਵੀ ਦੇ ਨਾਲ। ਕੈਮਰਾਮੈਨ ਦੇ ਨਾਲ ਅਭੇ ਦੀ ਰਿਪੋਰਟ, ਪਟਿਆਲਾ ਤੋਂ।